ਲੈ ਜਾ, ਲੈ ਅੱਗੇ।
ਬਾਹਰ ਤੇ ਵੱਜਣਾ।
ਉਹ ਅੱਗੇ ਤਾਂ ਲੈ ਜਾ ਤੂੰ। ਬਾਹਰ ਇੱਥੇ ਮੀਂਹ 'ਚ ਕਿੱਥੇ ਮਾਰਨਾ।
ਤਾਂ ਹੀ ਲੇਟ ਗਈ। ਕਿਤੇ ਤਾਰਾਂ ਤੂਰਾਂ ਪਰ ਤਾਂ ਨਹੀਂ ਗਿਰ ਗਿਆ ਵੇ?
ਤਾਰਾਂ ਦਾ ਵੀ ਹੋ ਗਿਆ।
ਨਮਸਕਾਰ ਦੋਸਤੋ, ਮੈਂ ਅਸ਼ੋਕ ਚੋਪੜਾ, ਤੁਸੀਂ ਦੇਖ ਰਹੇ ਹੋ CITY HULCHAL। ਤਸਵੀਰਾਂ ਦੇਖ ਰਹੇ ਹੋ ਜੀ ਤੁਸੀਂ ਨੰਗਲ ਥਾਣਾ ਰੋਡ ਦੀਆਂ, ਜਿੱਥੇ ਨੰਗਲ ਥਾਣੇ ਦੇ ਬਿਲਕੁਲ ਕੋਲੇ ਕੋਲ ਇੱਕ ਭਾਰੀ ਭਰਕਮ ਜਿਹੜਾ ਬੂਟਾ ਸੀਗਾ, ਉਹ ਸੜਕ ਦੇ ਵਿੱਚੋਂ ਵਿੱਚ ਗਿਰ ਚੁੱਕਿਆ। ਤੁਸੀਂ ਦੇਖ ਸਕਦੇ ਹੋ, ਜਿਹਦੇ ਕਰਕੇ ਇਹ ਰਸਤਾ ਜਿਹੜਾ ਹੈ ਨੰਗਲ ਥਾਣੇ ਰੋਡ ਦਾ ਬਿਲਕੁਲ ਬੰਦ ਹੋ ਚੁੱਕਿਆ। ਇਹਦੇ ਨਾਲ ਕਾਫੀ ਜਿਹੜੀਆਂ ਤਾਰਾਂ, ਬਿਜਲੀ ਦੀਆਂ ਤਾਰਾਂ ਸੀਗੀਆਂ, ਉਹ ਵੀ ਟੁੱਟ ਚੁੱਕੀਆਂ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੀ, ਨੰਗਲ ਸਟਾਫ ਕਲੱਬ ਰੋਡ, ਜਿੱਥੇ ਨੰਗਲ ਥਾਣੇ ਦੇ ਬਿਲਕੁਲ ਕੋਲੋਂ ਕੋਲ ਇੱਕ ਜਿਹੜਾ ਬਹੁਤ ਵੱਡਾ ਬੂਟਾ ਸੀ, ਉਹ ਟੁੱਟ ਕੇ ਸੜਕ ਦੇ ਵਿੱਚੋਂ ਵਿੱਚ ਗਿਰ ਗਿਆ। ਅਜੇ ਰਾਹਤ ਦੀ ਗੱਲ ਤੇ ਇਹ ਰਹੀ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਨਹੀਂ ਤੇ ਇਹ ਜਿਹੜੀ ਸੜਕ ਹੈ, ਹਰ ਵੇਲੇ ਬੁਰੀ ਤਰ੍ਹਾਂ ਚੱਲਦੀ ਹੁੰਦੀ ਹੈ, ਹਰ ਵੇਲੇ ਵਿਅਸਤ ਰਹਿਣ ਵਾਲੀ ਸੜਕ ਹੈ ਤੇ ਗੱਡੀਆਂ ਵਾਸਤੇ ਜਿਹੜਾ ਇਹ ਰਸਤਾ ਬਿਲਕੁਲ ਬੰਦ ਹੋ ਚੁੱਕਿਆ, ਜਦ ਕਿ ਸਕੂਟਰ, ਮੋਟਰਸਾਈਕਲ, ਦੁਪਹੀਆ ਵਾਹਨ ਜਿਹੜੇ ਹੈ ਇੱਥੋਂ ਆ ਜਾ ਰਹੇ ਹੈ। ਤੇ ਇਸੀ ਕਰਕੇ ਜਿਹੜਾ ਬੂਟਾ ਹੈ, ਖੰਭੇ ਦੇ ਜਿਹੜੀਆਂ ਤਾਰਾਂ ਸੀਗੀਆਂ, ਤਾਰਾਂ ਵੀ ਕਾਫੀ ਡੈਮੇਜ ਹੋ ਚੁੱਕੀਆਂ, ਜਿਹਦੇ ਕਰਕੇ ਇਲਾਕੇ ਦੀ ਲਾਈਟ ਜਾ ਚੁੱਕੀ ਹੈ। ਤੇ ਇੱਕ ਵਾਰੀ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਨਾ। ਤੇ ਇਹ ਦੇਖੋ, ਇਹ ਜਿਹੜੀਆਂ ਤਾਰਾਂ ਸੀਗੀਆਂ ਬਿਜਲੀ ਦੀਆਂ, ਇਹ ਤਾਰਾਂ, ਕਾਫੀ ਤਾਰਾਂ ਟੁੱਟ ਚੁੱਕੀਆਂ, ਕਿਉਂਕਿ ਕਾਫੀ ਬੜਾ ਬੂਟਾ ਸੀਗਾ ਜਿਹੜਾ ਇਸ ਸੜਕ ਦੇ ਵਿੱਚੋਂ ਵਿੱਚ ਗਿਰਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ CITY HULCHAL ਤੇ ਲਾਈਵ ਤਸਵੀਰਾਂ ਆ। ਤੁਸੀਂ ਦੇਖੋ, ਇਹ ਜਿਹੜੀਆਂ ਤਾਰਾਂ ਸੀਗੀਆਂ, ਤਾਰਾਂ ਕਾਫੀ ਟੁੱਟ ਚੁੱਕੀਆਂ ਤੇ ਜਿਹਦੇ ਕਰਕੇ ਕਈ ਇਲਾਕੇ ਦੀ ਜਿਹੜੀ ਬਿਜਲੀ ਹੈ ਉਹ ਪ੍ਰਭਾਵਿਤ ਹੋ ਚੁੱਕੀ ਹੈ। ਨੰਗਲ ਥਾਣਾ ਜਿਹੜਾ ਰੋਡ ਹੈ, ਇਹ ਬੰਦ ਹੋ ਚੁੱਕਿਆ ਵੱਡੀਆਂ ਗੱਡੀਆਂ ਵਾਸਤੇ, ਹਾਲਾਂਕਿ ਸਕੂਟਰ, ਮੋਟਰਸਾਈਕਲ ਜਾ ਰਿਹਾ ਹੈ। ਤੇ ਬਾਰਿਸ਼ ਦੇ ਵਿੱਚ ਮੈਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਿਹਾ। ਕੌਣ ਕਹਿੰਦਾ ਤੈਨੂੰ? ਤੇ ਬਿਲਕੁਲ ਜੀ, ਤਸਵੀਰਾਂ ਤੁਸੀਂ ਆਹ ਦੇਖੋ, ਆਹ ਕਾਰ ਜਾਣ ਦੀ ਕੋਸ਼ਿਸ਼ ਸੀਗੀ, ਲੇਕਿਨ ਰਸਤਾ ਬੰਦ ਹੋਣ ਕਰਕੇ ਜਿਹੜੀ ਕਾਰ ਹੈ ਇਹ ਵਾਪਸ ਆ ਰਹੀ ਹੈ, ਕਿਉਂਕਿ ਕਾਰਾਂ ਵਾਸਤੇ ਜਿਹੜਾ ਇਹ ਮਾਰਗ ਹੈ ਇਹ ਬੰਦ ਹੋ ਚੁੱਕਿਆ। ਹਾਲਾਂਕਿ ਜਿਹੜੇ ਸਕੂਟਰ, ਮੋਟਰਸਾਈਕਲ ਹੈ, ਦੋਪਹੀਆ ਵਾਹਨ ਹੈ, ਉਹਨਾਂ ਵਾਸਤੇ ਇਹ ਰਸਤਾ ਖੁੱਲਿਆ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੀਆਂ ਬਿਜਲੀ ਦੀਆਂ ਤਾਰਾਂ ਸੀਗੀਆਂ, ਜਿਹੜੀਆਂ ਮੇਨ ਤਾਰਾਂ ਬਿਜਲੀ ਦੀਆਂ ਸਪਲਾਈ ਕਰਨ ਵਾਲੀਆਂ, ਉਹ ਟੁੱਟ ਚੁੱਕੀਆਂ। ਇਹੀ ਕਾਰਨ ਹੈ ਕਿ ਨੰਗਲ ਦੇ ਕਈ ਇਲਾਕਿਆਂ ਦੇ ਵਿੱਚ, ਜਿਹੜੇ BBMB ਦੇ ਇਲਾਕੇ ਆਉਂਦੇ ਆ, ਉਹਨਾਂ 'ਚ ਲਾਈਟ ਨਹੀਂ ਹੈਗੀ ਹੈ। ਔਰ ਹੁਣ ਇਹ ਜਦ ਤਾਰਾਂ ਜੁੜ ਗਈਆਂ ਤੇ ਲਾਈਟ ਆਊਗੀ, ਤੇ ਜਿੱਥੇ ਤੇ ਲੋਕਾਂ ਨੇ ਗਰਮੀ ਤੋਂ ਰਾਹਤ ਮਹਿਸੂਸ ਕਰਨੀ ਸੀ, ਉੱਥੇ ਹੀ ਜੇ ਹੁਣ ਲਾਈਟ ਨਹੀਂ ਹੋਊਗੀ ਤੇ ਇਹਦਾ ਮਤਲਬ ਜਿਹੜੀ ਸਮੱਸਿਆ ਹੈ ਲੋਕਾਂ ਦੀ ਹੋਰ ਵੱਧ ਜਾਊਗੀ।
ਫੜ ਲਵਾਂ, ਫੜ ਲਵਾਂ।
ਮਾਰ ਤਾਂ ਸਹੀ ਵਾਈਪਰ।
ਵਾਈਪਰ ਮਾਰਤਾ।
ਇੱਕ ਵਾਰੀ ਫੇਰ ਮਾਰ। ਤੇ ਬਿਲਕੁਲ ਜੀ, ਲਗਾਤਾਰ ਬਾਰਿਸ਼ ਵੀ ਹੋ ਰਹੀ ਹੈ। ਬਾਰਿਸ਼ ਦੇ ਵਿੱਚ ਕਾਫੀ ਤੇਜ਼ ਹਵਾਵਾਂ ਸੀਗੀਆਂ, ਤੇਜ਼ ਜ਼ੋਰਦਾਰ ਆਂਧੀ ਆ ਰਹੀ ਸੀਗੀ, ਹਨੇਰੀ ਆ ਰਹੀ ਸੀ, ਜਿਹਦੇ ਕਰਕੇ ਇਹ ਜਿਹੜਾ ਭਾਰੀ ਭਰਕਮ ਬੂਟਾ ਸੀਗਾ, ਉਹ ਟੁੱਟ ਕੇ ਸੜਕ ਦੇ ਵਿੱਚੋਂ ਵਿੱਚ ਗਿਰ ਗਿਆ। ਤੇ ਲੋਕਾਂ ਨੂੰ ਪਤਾ ਨਹੀਂ ਹੈ, ਲੇਕਿਨ ਜਿਹੜੇ ਲੋਕ ਹੈ ਛੋਟੀਆਂ ਗੱਡੀਆਂ ਤੇ ਆ ਜਾ ਰਹੀਆਂ, ਲੇਕਿਨ ਜਿਹੜੀਆਂ ਵੱਡੀਆਂ ਗੱਡੀਆਂ ਉਹਨਾਂ ਨੂੰ ਵਾਪਸ ਮੁੜਨਾ ਪੈ ਰਿਹਾ ਤੇ ਰਸਤਾ ਬੰਦ ਹੋ ਚੁੱਕਿਆ ਜੀ। ਹੁਣ ਕਿੰਨੀ ਦੇਰ ਲੱਗਦੀ ਹੈ ਇਹਨੂੰ ਬੂਟੇ ਨੂੰ ਚੁੱਕਣ ਵਾਸਤੇ, ਇਹ ਬੜਾ ਦਿਲਚਸਪ ਹੋਊਗਾ ਦੇਖਣਾ। ਤੇ ਲਾਈਟ ਕਦ ਤੱਕ ਆਂਦੀ ਹੈ, ਇਹ ਵੀ ਬਹੁਤ ਦਿਲਚਸਪ ਹੋਊਗਾ ਦੇਖਣਾ। ਤੇ ਹਾਲਾਂਕਿ ਥਾਣੇ ਦੇ ਕੋਲ ਕੁਝ ਖੋਖੇ ਆ, ਉਹਨਾਂ ਨੇ ਇਹ ਕਿਹਾ ਕਿ ਜਿਹੜੀਆਂ ਤਾਰਾਂ ਟੁੱਟ ਕੇ ਗਿਰੀਆਂ ਕਿ ਇਹਨਾਂ 'ਚ ਹਲਕਾ ਕਰੰਟ ਵੀ ਹੈ। ਅਗਰ ਹਲਕਾ ਕਰੰਟ ਹੈ ਤਾਂ BBMB management ਨੂੰ ਚਾਹੀਦਾ ਸਭ ਤੋਂ ਪਹਿਲਾਂ ਇਹਨਾਂ ਦਾ ਹੱਲ ਕਰੇ, ਕਿਉਂਕਿ ਅਗਰ ਕੋਈ ਕਰੰਟ ਦੀ ਚਪੇਟ 'ਚ ਆਇਆ ਤੇ ਨੁਕਸਾਨ ਹੋ ਸਕਦਾ। ਹਾਲਾਂਕਿ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿ ਇਹਦੇ ਵਿੱਚ ਕਰੰਟ ਹੈ, ਲੇਕਿਨ ਕੁਝ ਲੋਕ ਇਹ ਕਹਿ ਰਹੇ ਆ ਕਿ ਤਾਰਾਂ 'ਚ ਹਲਕਾ ਕਰੰਟ ਹੈਗਾ। ਤੇ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਦਿਖਾਤੀਆਂ CITY HULCHAL ਤੇ। ਸਭ ਤੋਂ ਪਹਿਲਾਂ ਜਿਹੜਾ ਨੰਗਲ ਸਟਾਫ ਕਲੱਬ ਜਿਹੜਾ ਮੁੱਖ ਮਾਰਗ ਹੈ, ਥਾਣੇ ਤੋਂ ਥੋੜਾ ਜਿਹਾ ਅੱਗੇ ਦੀ ਗੱਲ ਕਰੀਏ ਤੇ ਇੱਕ ਬੜਾ ਭਾਰੀ ਬੂਟਾ ਜਿਹੜਾ ਉਹ ਸੜਕ ਦੇ ਵਿੱਚੋਂ ਵਿੱਚ ਗਿਰ ਗਿਆ, ਜਿਹਦੇ ਕਰਕੇ ਟ੍ਰੈਫਿਕ ਵਿਵਸਥਾ ਥੋੜੀ ਚਰਮਰਾਈ ਹੋਈ ਹੈ। ਤੇ ਹਲਕੇ ਜਿਹੜੀਆਂ ਛੋਟੀਆਂ ਗੱਡੀਆਂ ਚਾ ਚਾਰ ਪਹੀਆ ਵਾਹਨ ਵੀ ਜਿਹੜੇ ਚਾਲਕ ਆ, ਉਹ ਕਿਸੇ ਨਾ ਕਿਸੇ ਤਰੀਕੇ ਗੱਡੀ ਨੂੰ ਲੈ ਜਾਂਦੇ ਆ ਕੱਢ ਕੇ, ਲੇਕਿਨ ਵੱਡੀਆਂ ਗੱਡੀਆਂ ਵਾਸਤੇ ਰਸਤਾ ਪੂਰੀ ਤਰ੍ਹਾਂ ਬੰਦ। ਤੇ ਇਹੀ ਉਦੇਸ਼ ਸੀ ਕਿ ਤੁਹਾਨੂੰ ਜਾਣਕਾਰੀ ਦੇ ਸਕਾਂ। ਹੁਣ ਵਾਸਤੇ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
सबसे पहले सबसे तेज।